ਜੀ।
ਉਹ ਲਿਆ ਗੱਡੀ।
ਇਹ 23 ਜੀ।
24।
25 ਜੀ।
26।
ਇਹ 30 ਜੀ। ਇਹ 31 ਜੀ। 32 ਜੀ। ਇਹ 33 ਜੀ। ਇਹ 35 ਜੀ। ਇਹ 36 ਜੀ। ਇਹ 37 ਜੀ। ਇਹ 37 ਰੁਪਏ ਕਿਲੋ।
ਇਹ 37 ਇੱਕ।
ਖੜ ਜਾ, ਖਾ ਲੈਣ ਦੇ ਯਾਰ।
37 ਦੋ। ਤੜਕੇ ਦੀ ਬਚ ਜੂ, ਵਜਨ ਅਗਲੇ ਦਾ ਲਿਖਿਆ ਹੋਇਆ ਹੈ।
ਇਹ ਤਾਂ ਵੱਜੀ ਜਾਂਦੀ।
ਕਿੰਨਾ ਵਜਨ ਬੱਲੇ?
37 ਰੁਪਏ ਵਿਕੀ। 37।
ਇੱਥੇ ਲੱਗੀ ਆ ਸੇ, ਆ ਸੇ।
ਬੋਲੀ ਬੋਲੀ ਕਰ ਸਕਦੇ।
ਆ ਸੇ, ਆ ਸਾਰੀ ਆ ਬਈ 78 ਨਾਲ।
ਇਕੱਠੀ ਆ 78 ਨਾਲ ਇਹ।
ਇਹ 12.5 ਰੁਪਏ ਕਿਲੋ ਜੀ। ਇਹ 12.5 ਜੀ। ਇਹ 13.5 ਜੀ। ਇਹ 13 ਰੁਪਏ ਕਿਲੋ।
ਹਾਂਜੀ ਬਾਈ ਜੀ। ਉਹ ਲੈ ਲਾਂਗੇ ਯਾਰ, ਫੇਰ ਐਵੇਂ ਮਰੀ ਜਾਂਦਾ ਕੰਮ।
ਫੇਰ ਦੇ ਦੀ ਬਾਈ ਓਏ।
ਇਹ 13 ਰੁਪਏ ਕਿਲੋ। ਲਿਖੋ ਜੀ। ਕੱਦੂ ਜਿਹਾ ਵੀ ਲੈ ਜਾ ਤੇਰੇ 13 ਰੁਪਏ। ਕੱਦੂ 13।
70 ਹੋ ਗਏ ਕੁਲਦੀਪ, 70 ਦਾ।
ਆ ਕੱਦੂ ਬੋਲੇ ਜੀ। ਆ ਉੱਤੇ ਲੱਗ ਲਿਆ ਕਰੇ। ਆ ਚੰਗੇ ਦੇ ਥੱਲੇ, ਆ ਥੱਲੇ ਚੰਗੇ ਥੱਲੇ ਬਾਈ ਬੈਠੇ ਆ।
ਜੇ ਗੁਰਦੁਆਰੇ ਕੰਨ ਚਕਾ ਦੇ ਬਣਦਾ।
ਇਹ ਕੱਦੂ 5 ਰੁਪਏ ਕਿਲੋ ਜੀ। ਇਹ ਕੱਦੂ 5 ਜੀ। ਇਹ ਕੱਦੂ ਕਾਕੇ, ਇਹ ਚ ਕਮਾਈ ਹੋਊਗੀ, ਗਰੰਟੀ ਆਪਣੀ। ਇਹ ਕੱਦੂ 5 ਰੁਪਏ ਕਿਲੋ।
ਓਏ ਕੈਲੇ ਤੱਕ ਆ, ਕੈਲੇ ਤੱਕ।
ਹਾਂ।
ਇਹ ਕੱਦੂ 5 ਜੀ। ਇਹ ਕੱਦੂ 5 ਰੁਪਏ ਕਿਲੋ। ਹਾਂਜੀ। ਕਮਾਈ ਹੋਊ, ਇਹ ਕੱਦੂ ਦੀ ਗਰੰਟੀ ਆ, ਅਗਲੇ ਚ ਲੈ ਜਾਓ।
ਲਿਖ ਦੇ ਫਿਰ।
ਇਹ ਕੱਦੂ 5 ਰੁਪਏ ਕਿਲੋ।
ਕੱਦੂਆਂ ਦਾ ਕੀ ਹੋ ਗਿਆ ਜੀ?
ਲੇਬਰ
ਕੱਦੂ ਬਥੇਰਾ ਲਲਕਾ ਦੇ ਕੇ।
ਸਾਹਮਣੇ ਕੀ ਪ੍ਰਤਾਪੇ ਦੇ ਆ?
ਜਿਹੜੀ ਚੀਜ਼ ਸਲਾਹੀ ਜਾਵੇ ਨਾ, ਉਹ ਨਿੰਦੀ ਵੀ ਜਾਂਦੀ ਹੈ।
ਬਥੇਰਾ ਭਾਅ ਦੇ ਤਾਂ 100 ਰੁਪਏ ਕਿਲੋ ਵਿਕ ਗਿਆ ਇਹ।
ਹੋਰ ਕਾ, ਜਿਹਦੀ ਚੜ੍ਹਾਈ ਹੋਵੇ, ਇੱਕ ਦਿਨ ਧਰਤੀ ਤੇ ਵੀ ਆਉਂਦਾ ਉਹ। ਆਉਂਦਾ ਨਾ।
ਲਓ ਜੀ, ਜੱਸੀ ਖੇਤ ਹੈ।
ਘਰ ਨਾ ਫਿਰ ਜਵਾਕਾਂ ਨੂੰ ਕੋਈ ਖਵਾਇਆ ਕਰ ਕਦੇ।
ਗਾਂਟੇ ਗੁੰਡੇ ਨੇ ਕਿਹੜੇ ਨੇ? ਉਹ ਲੋਕ ਕਰੇਲਾ ਖਾਣ ਵਾਲੇ ਭੁੱਲੇ।
ਆ ਬੋਲੇ ਬਈ ਓਏ। ਇਹ ਤੋਰੀ 12 ਰੁਪਏ ਕਿਲੋ ਜੀ। ਇਹ ਤੋਰੀ 12 ਜੀ। ਇਹ ਤੋਰੀ 12 ਰੁਪਏ ਕਿਲੋ।
ਕਿਹੜੀ ਕਿਹੜੀ ਹੈ ਇਹ? ਇੱਕ ਮਿੰਟ। ਇਹ ਉਹ ਕਿਹਦੀ ਹੈ?
ਲੈ ਜਾ, ਲੈ ਜਾ, ਲੈ ਜਾ, ਇੱਥੇ ਹੀ ਰਹਿ ਫਿਰ।
ਉਹ ਕਿਹਦੀ ਹੈ? ਉਹ ਸੁੱਖਾ ਪ੍ਰੇਮੀ ਆ ਗਿਆ।
ਚੱਲ, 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 ਆਉਣ ਦੇ, ਆਉਣ ਦੇ।
ਸੁੱਖਾ ਪ੍ਰੇਮੀ ਹੈ।
ਨਹੀਂ ਲੈ ਗੱਲ ਬਾਬਾ ਚੱਕ ਕੇ।
ਇਹ ਤੋਰੀ 12.5 ਰੁਪਏ ਕਿਲੋ ਜੀ। ਇਹ ਤੋਰੀ 12.5 ਜੀ। ਇਹ ਤੋਰੀ 12.5 ਰੁਪਏ ਕਿਲੋ ਇੱਕ।
13 ਕਰਕੇ ਲਿਖ ਯਾਰ ਤੂੰ, ਕੋਲ ਟਰੱਕ ਗੱਡੀ ਲੱਗੀ ਖੜੀ ਯਾਰ। ਕਿੰਨੇ ਨਗ ਦੱਸੀ ਕਰਾਂ? ਸਾਰੇ ਦੱਸ ਦੇ ਕਿੰਨੇ।
ਆ ਕਾਲਾ ਕੱਦੂ ਬੋਲੋ ਬਾਈ ਓਏ।
ਇਹ ਹੋ ਗਿਆ ਜੀ 7 ਤੇ 14, 21।
ਹਾਂ।
21 ਤੇ 9।
ਇਹ ਕੱਦੂ 12 ਰੁਪਏ ਕਿਲੋ ਜੀ।
21 ਤੇ 9, 30।
ਇਹ ਕਾਲਾ ਕੱਦੂ 12 ਜੀ। ਇਹ ਕੱਦੂ 12 ਰੁਪਏ ਕਿਲੋ।
ਐ ਕਰ ਅਰਸ਼ੂ ਓਏ, ਕਾਲੀ ਕਾਲੀ ਪੁੱਤ ਓਏ, ਮਾੜੀ ਗੱਡੀ ਗਾਹਾਂ ਕਰ ਓਏ ਛੋਰਾ।